Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਵੀਡੀਓ ਨੰਬਰ ਸੰਤਾਲੀ ਵਿੱਚ ਸੁਣੋ ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਚੌਥੇ ਦੀ ਗਿਆਰ੍ਹਵੀਂ ਸਾਖੀ, ਬਿਦਰ ਵਾਲਾ ਨੌਜਵਾਨ, ਜਿਸ ਨੇ ਨਿਹੱਥੇ ਹੋਣ ਦੇ ਬਾਵਜੂਦ ਵੀ ਭੀੜ ਦਾ ਮੁਕਾਬਲਾ ਕੀਤਾ, ਇਹ ਨਹੀਂ ਮੰਨੀ ਤੇ ਸ਼ਹਾਦਤ ਪ੍ਰਾਪਤ ਕੀਤੀ। ਸੋ ਗੁਰੂ ਪਿਆਰਿਓ, ਸਾਬਕਾ ਖਾੜਕੂ ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ ਸੁਣਨ ਤੋਂ ਪਹਿਲਾਂ ਫਤਿਹ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਸੰਨ ਉੱਨੀ ਸੌ ਉਨਾਨਵੇਂ ਦੀ ਹੈ। ਜਲੰਧਰ ਵਿੱਚ ਸਾਡੀ ਇੱਕ ਠਾਹਰ ਸੀ। ਠਾਹਰ ਵਾਲਿਆਂ ਦੇ ਨੇੜੇ ਹੀ ਕਿਸੇ ਘਰ ਵਿੱਚ ਬਿਦਰ ਤੋਂ ਨੌਜਵਾਨ ਮੁੰਡੇ ਦੀ ਲਾਸ਼ ਆਈ ਸੀ। ਸਾਰਾ ਹੀ ਪਰਿਵਾਰ ਬਹੁਤ ਗਮਗੀਨ ਸੀ। ਇਹ ਨੌਜਵਾਨ ਬਿਦਰ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਦਾ ਸੀ। ਉੱਥੇ ਇੱਕ ਭੀੜ ਨੇ ਸਿੱਖਾਂ ਉੱਤੇ ਹਮਲਾ ਕਰ ਦਿੱਤਾ। ਇਹ ਨੌਜਵਾਨ ਬਾਜ਼ਾਰ ਵਿੱਚ ਇਕੱਲਾ ਘਿਰ ਗਿਆ। ਕੋਲ ਕੋਈ ਹਥਿਆਰ ਨਹੀਂ ਸੀ। ਲਿਆਉਣ ਵਾਲਿਆਂ ਨੇ ਦੱਸਿਆ ਕਿ ਉਹ ਹਮਲਾ ਕਰਨ ਵਾਲੇ ਹਜੂਮ ਨਾਲ ਖੂਬ ਲੜਿਆ ਅਤੇ ਆਖਰ ਤੱਕ ਲੜਦਾ ਹੀ ਰਿਹਾ। ਉਸ ਦਾ ਸਾਰਾ ਦਾ ਸਾਰਾ ਸਰੀਰ ਸੱਟਾਂ ਤੇ ਜ਼ਖਮਾਂ ਨਾਲ ਤੋੜਿਆ ਪਿਆ ਸੀ। ਗੁਰੂ ਪਿਆਰਿਓ, ਇਹ ਸਾਰੀਆਂ ਮੌਤਾਂ ਸੰਘਰਸ਼ ਦਾ ਹੀ ਹਿੱਸਾ ਸਨ। ਇਹੋ ਜਿਹੇ ਨੌਜਵਾਨਾਂ ਨੇ ਵੀ ਆਪਣਾ ਬਣਦਾ ਹਿੱਸਾ ਪਾਇਆ। ਦੇਖੋ ਗੁਰੂ ਪਿਆਰਿਓ, ਇਹ ਨੌਜਵਾਨ ਭਾਵੇਂ ਹਥਿਆਰਬੰਦ ਨਹੀਂ ਸੀ ਪਰ ਅਣਖੀਲਾ ਸੀ। ਅੰਤ ਤੱਕ ਉਹਨਾਂ ਦੀ ਈਨ ਨਹੀਂ ਮੰਨੀ ਤੇ ਲੜ ਲੜ ਕੇ ਸ਼ਹੀਦ ਹੋ ਗਿਆ। ਗੁਰੂ ਪਿਆਰਿਓ, ਐਸੇ ਮਹਾਨ ਯੋਧਿਆਂ ਦੀ ਬਹਾਦਰੀ ਨੂੰ ਸਲਾਮ ਕਰੋ, ਇਹਨਾਂ ਦੀ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗੁਰੂ ਸਾਹਿਬ ਜੀ ਅੱਗੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰੋ। ਖਾਲਸਾ ਪੰਥ ਦੀ ਚੜ੍ਹਦੀ ਕਲਾ ਮਹਾਰਾਜ ਆਪ ਹੀ ਕਰਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।